ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਵੱਲੋਂ ਪੂਰਨ ਸਿੰਘ ਦੀਨ ਦਿਆਲ ਆਪ ਜੀ ਦੀ ਚਿੱਠੀ ਪੁੱਜ ਗਈ। ਸਾਰਾ ਹਾਲ ਮਾਲੂਮ ਹੋਇਆ ਹੈ। ਮੈਂ ਇੱਕ ਐਸੀ ਸ਼ਕਤੀ ਦੇ ਹੁਕਮ ਅੰਦਰ ਹਾਂ ਜਿਹੜੀ ਮਹਾਬਲੀ ਹੈ। ਬਾਕੀ ਸੇਵਕ ਵੀ ਹਾਂ ਜੀ, ਕਿਉਂਕਿ ਸੇਵਾ ਵਿੱਚ ਆਪੇ ਲਾਇਆ ਹੈ ਤੇ ਆਪੇ ਨਿਭਾਉਣਗੇ। ਬਾਕੀ ਗੁਰਮੇਜ ਸਿੰਘ ਰੱਬ ਅਤੇ ਪੰਡਤ ਮਨੀ ਰਾਮ ਆਏ ਸਨ ਜੀ। ਉਸ ਦਿਨ ਰਾਤ ਨੂੰ ਪ੍ਰਸ਼ਾਦ ਕਰਾਇਆ ਸੀ ਅਤੇ ਸੱਚੇ ਪਿਤਾ ਸਾਰੀ ਰਾਤ ਬਹੁਤ ਸ਼ਬਦ ਲਿਖਾਏ ਹਨ। ਅਜਿਹੇ ਪ੍ਰੇਮ ਵਾਲੇ ਅਤੇ ਸਮੇਂ ਵਾਲੇ ਸ਼ਬਦ ਅੱਗੇ ਕਦੇ ਵੀ ਨਹੀਂ ਲਿਖੇ ਜੀ। ਸੰਗਤ ਵੀ ਪੰਜਵੀਂ ਜੇਠ ਨਾਲੋਂ ਬਹੁਤ ਸੀ। ਸਾਰੀ ਰਾਤ ਪਾਤਸ਼ਾਹ ਦੀ ਜੋਤ ਦੀ ਸੇਵਾ ਵਿੱਚ ਰਹੀ ਹੈ ਜੀ। ਸੱਚੇ ਪਾਤਸ਼ਾਹ ਜੀ ਨਿਰਭੈ ਹੋ ਕੇ ਡੰਕਾ ਆਪਣੇ ਨਾਂ ਦਾ ਵਜਾਉਂਦੇ ਹਨ ਅਤੇ ਸੋਹੰਗ ਜਪਾਉਂਦੇ ਹਨ। ਕਿਸੇ ਦੀ ਸਮਰੱਥਿਆ ਨਹੀਂ ਹੁੰਦੀ ਅੱਗੇ ਹੋਣ ਦੀ, ਸਾਰੇ ਹੀ ਸਿਰ ਝੁਕਾਈ ਫਿਰਦੇ ਹਨ ਜੀ। 14 ਭਾਦਰੋਂ ਨੂੰ ਲਿਖਤ ਕਰਾਈ ਹੈ ਜੀ ਕਿ ਅਸੀਂ ਇੱਕ ਸਿੱਖ ਮਰਦੇ ਉੱਤੇ ਦਇਆ ਕੀਤੀ ਹੈ ਤੇ ਪਤਾ ਨਹੀਂ ਉਹ ਕਿਹੜਾ ਹੈ। ਬਾਬੇ ਹੋਰਾਂ ਨੂੰ ਨਮਸਕਾਰ ਪ੍ਰਵਾਨ ਹੋਵੇ ਜੀ ਤੇ ਮੈਂ ਮੇਰਠ ਤੋਂ ਬਦਲ ਗਿਆ ਹਾਂ। ਖਤ ਦਾ ਜਵਾਬ ਜਲਦੀ ਦੇਣਾ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਪੰਜ ਵਾਰ। ਬਾਬਾ ਮਨੀ ਸਿੰਘ, ਬਾਬਾ ਭਗਵਾਨ ਸਿੰਘ ਜੀਓ। ਆਪ ਜੀ ਦਾ ਚਰਨ ਸੇਵਕ ਪੂਰਨ ਸਿੰਘ ਸੇਵਕ ਵੱਲੋਂ ਆਪ ਜੀ ਨੂੰ ਹੱਥ ਜੋੜ ਕੇ ਨਮਸਕਾਰ ਪ੍ਰਵਾਨ ਹੋਵੇ ਜੀ। ਮੇਰੀ ਬੇਨਤੀ ਹੈ ਕਿ ਆਪ ਨੇ ਮੇਰੇ ਉੱਤੇ, ਸਾਰੇ ਪਰਿਵਾਰ ਉੱਤੇ, ਸੰਗਤਾਂ ਉੱਤੇ ਦਇਆ ਰੱਖਣੀ ਜੀ, ਕਿਉਂਕਿ ਇਹ ਜੀਵ ਭੁੱਲਣਹਾਰ ਹਨ ਜੀ ਅਤੇ ਆਪ ਬਖਸ਼ਣਯੋਗ ਹੋ ਜੀ। ਅਸੀਂ ਤਾਂ ਹਰ ਵੇਲੇ ਦਿਆਲੂ ਜੀ ਆਪ ਜੀ ਦੀ ਦਇਆ ਉਦਾਰਤਾ ਮੰਗਦੇ ਹਾਂ ਜੀ, ਕਿਉਂਕਿ ਸਤਿਗੁਰੂ ਦੀ ਮਿਹਰ ਨਾਲ ਸਿੱਖ ਭਵਜਲ ਤੋਂ ਪਾਰ ਹੋ ਜਾਂਦੇ ਹਨ ਜੀ। ਸੱਚੇ ਪਿਤਾ ਜੀ, ਸੰਸਾਰ ਇੱਕ ਜੀਵ ਵਾਸਤੇ ਮੋਹਣੀ ਰੂਪ ਹੈ ਤੇ ਜਿਸ ਕਰਕੇ ਜੀਵ ਵਿਕਾਰਾਂ ਵਿੱਚ ਪੈ ਜਾਂਦਾ ਹੈ ਅਤੇ ਆਪਣੇ ਪ੍ਰਿਤਪਾਲਕ ਸਿਰਜਣਹਾਰ ਦਾਤਾਰ ਨੂੰ ਭੁੱਲ ਜਾਂਦਾ ਹੈ। ਜਿਨ੍ਹਾਂ ਗੁਰਮੁਖਾਂ ਤੇ ਮਿਹਰ ਕਰਦਾ ਹੈ, ਉੱਚਾ ਤੇ ਸੁੱਚਾ ਉਹਨਾਂ ਤੋਂ ਆਪ ਹੀ ਆਪਣਾ ਨਾਮ ਜਪਾਉਂਦਾ ਹੈ ਅਤੇ ਸਨਮੁਖ ਦਰਸ਼ਨ ਵੀ ਦਿੰਦੇ ਹਨ ਜੀ। ਪ੍ਰਭੂ, ਇਹ ਤੇਰੀ ਮਾਇਆ ਹੈ ਅਤੇ ਸਭ ਤੇਰਾ ਖੇਲ ਹੈ ਅਤੇ ਇਸ ਮਹਾ ਭਿਆਨਕ ਸਮੇਂ ਵਿੱਚ ਇਹਨਾਂ ਨਿਮਾਣਿਆਂ ਅਤੇ ਨਿਤਾਣਿਆਂ ਸਿੱਖਾਂ ਦੀ ਡੋਰ ਆਪ ਜੀ ਦੇ ਹੱਥ ਵਿੱਚ ਹੈ ਜੀ ਅਤੇ ਆਪ ਜੀ ਦੇ ਚਰਨਾਂ ਦਾ ਸਹਾਰਾ ਹੈ ਜੀ ਅਤੇ ਆਪ ਹੀ ਮਾਣ ਤੇ ਵਡਿਆਈ ਦੇ ਸਕਦੇ ਹੋ ਜੀ, ਕਿਉਂਕਿ ਆਪ ਜੀ ਦਾ ਅਤੁੱਟ ਭੰਡਾਰਾ ਹੈ ਅਤੇ ਸਦਾ ਹੀ ਭਰਪੂਰ ਹੈ, ਜਿਸ ਵਿੱਚੋਂ ਮਾਸਟਰ ਸੋਹਣ ਸਿੰਘ ਭਿੱਖ ਭਿੱਖਕ ਹੋ ਕੇ ਦਾਨ ਮੰਗਦਾ ਹੈ ਜੀ, ਸਿੱਖ ਦੀ ਘਾਲ ਪੂਰੀ ਹੋਵੇਗੀ। ਸੱਚੇ ਪਿਤਾ ਜ਼ਰੂਰ ਕਾਰਜ ਰਾਸ ਕਰਨਗੇ ਜੀ। ਮੇਰੇ ਵੱਲੋਂ ਭਗਵਾਨ ਸਿੰਘ, ਊਧਮ ਸਿੰਘ, ਦਲੀਪ ਸਿੰਘ, ਸ਼ਾਮ ਸਿੰਘ ਅਤੇ ਆਪ ਜੀ ਦੇ ਪਵਿੱਤਰ ਚਰਨਾਂ ਵਿੱਚ ਹੱਥ ਜੋੜ ਕੇ ਨਮਸਕਾਰ। ਹਰ ਸੰਗਤ ਜੀ, ਚਿੱਠੀ ਸੁਣਨ ਤੋਂ ਬਾਅਦ ਸਾਨੂੰ ਇਹ ਤੇ ਪਤਾ ਲੱਗ ਹੀ ਗਿਆ ਕਿ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦਾ ਇਸ਼ਟ ਕੀ ਸੀਗਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ Nehklank ਨਰਾਇਣ ਨਰ ਝਵੀ ਅਵਤਾਰ ਕਣਕਪੁਰ ਵਾਸੀ ਜੀ ਸਨ। ਮਹਾਰਾਜ ਪੂਰਨ ਸਿੰਘ ਜੀ ਉਹਨਾਂ ਦੀ ਸਤਿਕਾਰ ਭਾਵਨਾ, ਨਿਮਰਤਾ, ਨਿਰਮਾਣਤਾ ਬਹੁਤ ਜ਼ਿਆਦਾ ਸੀ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਔਰ ਉਹਨਾਂ ਦੇ ਪਰਿਵਾਰ ਦੇ ਪ੍ਰਤੀ। ਸੱਚੇ ਪਾਤਸ਼ਾਹ ਮਹਾਰਾਜ ਪੂਰਨ ਸਿੰਘ ਜੀ ਉਹਨਾਂ ਨੇ ਜੋ ਵੀ ਕੀਤਾ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਉਹਨਾਂ ਦੇ ਹੁਕਮ ਦੇ ਵਿੱਚ ਹੀ ਕੀਤਾ। ਹਰ ਸੰਗਤ ਜੀ, ਸਾਨੂੰ ਵੀ ਇਹਨਾਂ ਚਿੱਠੀਆਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ ਜੀ।